ਇਹ ਸਾਡਾ ਵੱਡਾ ਭਰਾ ਜੀ ਆਜ਼ਮ ਬਹੁਤ ਸੋਹਣਾ ਗਾਉਂਦਾ, ਤੁਸੀਂ ਸੁਣੇ ਹੋਣੇ ਆ ਮੁੰਡੇ ਰੰਗਲੇ ਸਰਦਾਰ, ਇਹ ਸੱਚੀ ਰੰਗਲੇ ਆ, ਬਹੁਤ ਸੋਹਣਾ ਗਾਉਂਦੇ ਆ, ਸੁਰੀਲੇ ਕਲਾਕਾਰ ਆ। ਸੋ ਇਹਨਾਂ ਨੂੰ ਭਰਾਵਾਂ ਨੂੰ ਬਹੁਤ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ। ਇੰਨਾ ਮਿੱਠਾ ਇੰਨਾ ਸੋਹਣਾ ਗਾਉਂਦੇ ਆ ਸਾਡੇ ਭਰਾ। ਤੇ ਸਾਡਾ ਭਰਾ ਹੁਨਰ sidhu, ਹੁਨਰ ਨੂੰ ਵੀ ਬੇਨਤੀ ਹੈ ਇੱਥੇ ਸਟੇਜ ਤੇ ਦੋ ਕੁ ਮਿੰਟ ਦੀ ਹਾਜ਼ਰੀ ਆਪਾਂ ਸਾਰੇ ਲਾ ਦਿੰਦੇ ਹਾਂ। ਦੀਪ ਬਸੀਆਂ ਸਾਹਿਬ ਆ ਜਾਓ, ਲੈ ਰੋਕ ਲਓ ਜੀ ਦੋ ਕੁ ਸ਼ਬਦ ਆਪਾਂ ਆਜ਼ਮ ਬਾਈ ਨੂੰ ਕਹਿੰਦੇ ਆ ਵੀ। ਪਰਮਾਤਮਾ ਬਹੁਤ ਚੜ੍ਹਦੀ ਕਲਾ 'ਚ ਰੱਖੇ ਆਜ਼ਮ ਬਾਈ, ਆ ਜਾਓ ਜੀ।
ਇੱਕ ਵਾਰੀ ਪਹਿਲਾਂ ਬਾਈ ਦੇ ਨਾਂ ਤੇ ਜ਼ੋਰਦਾਰ ਤਾੜੀ, ਕਿਉਂਕਿ ਬਹੁਤ ਸੋਹਣਾ ਪ੍ਰੋਗਰਾਮ ਚੱਲ ਰਿਹਾ ਸੀ। ਮੇਰਾ ਨਹੀਂ ਸੀ ਜੀ ਕਰਦਾ ਉੱਪਰ ਆਉਣਾ ਸੀ, ਉਹ ਉੱਥੇ ਬੈਠੇ ਸੁਣ ਰਹੇ ਸੀ ਉੱਧਰ ਪਰੇ। ਮੇਰਾ ਵੱਡਾ ਬਾਈ ਜੱਸਾ ਰੋੜੀਆਂ, ਜਿਨ੍ਹਾਂ ਸਦਕਾ ਤੁਹਾਡੇ 'ਚ ਇੱਥੇ ਹਾਜ਼ਰੀ ਭਰਨ ਦਾ ਮੌਕਾ ਮਿਲਿਆ, ਕਿਉਂਕਿ ਇੱਧਰ ਸਾਡਾ ਵੱਡਾ ਬਾਈ ਬੂਟਾ ਵੀਰਾ, ਇਹ ਮੇਰੇ ਭਰਾ ਦਾ ਉਸਤਾਦ ਆ। ਸਾਰੇ ਭਰਾਵਾਂ ਦੇ ਨਾਂ ਤੇ ਇੱਕ ਵਾਰ ਜ਼ੋਰਦਾਰ ਤਾੜੀ ਲਾ ਦਿਓ ਤੁਸੀਂ ਸਾਰੇ ਜਣ। ਬਹੁਤ ਸੋਹਣਾ ਪ੍ਰੋਗਰਾਮ ਬਾਈ ਹੁਣੀ ਕਰ ਰਹੇ ਸੀ, ਜ਼ਿਆਦਾ ਟਾਈਮ ਨਹੀਂ ਲੈਣਾ, ਬਸ ਇੱਕ ਗਾਣਾ। ਤੂੰ ਕਿਉਂ ਘਬਰਾਉਂਦੀ ਅੜੀਏ ਨੀ, ਉਹ ਜੱਟ ਫੋਕੇ ਫੈਂਟਰ ਨਾ ਮਾਰੇ, ਉਹ ਬੜੀ ਵੱਡੀ ਐ ਟਾਹਣੀ ਜੱਟਾਂ ਦੀ, ਨੀ ਮੈਂ ਦਿਨੇ ਦਿਖਾ ਦੂੰਗਾ ਤਾਰੇ। ਉਹ ਮੈਨੂੰ ਮਾਣ ਬੜਾ ਹੈ ਇਹਨਾਂ ਤੇ, ਉਹ ਮੈਨੂੰ ਮਾਣ ਬੜਾ ਹੈ ਉਹਨਾਂ ਤੇ, ਜੋ ਮੋਢਾ ਜੋੜ ਕੇ ਨਾਲ ਖੜੇ। ਫੱਟ ਚੱਕ ਦੇਣਗੇ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਫੱਟ ਚੱਕ ਦੇਣਗੇ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਉਹ ਯਾਰ ਬੜੇ। ਓਏ ਹੋਏ ਹੋਏ, ਮੇਰਾ ਵੱਡਾ ਬਈ ਹੁਨਰ sidhu, ਬਹੁਤ ਸਾਰਾ ਮਾਣ ਸਤਿਕਾਰ। ਜੰਗ ਢਿੱਲੋਂ ਸਾਹਿਬ, ਬੈਰੀ ਉੱਤੇ ਸਦਾ ਸੋਹਣੀਏ ਸਾਡੀਆਂ ਰਹੀਆਂ ਝੰਡੀਆਂ, ਯਾਰ ਬੜੇ ਨੇ ਸ਼ੌਂਕੀ ਜੱਟ ਦੇ, ਉਹ ਜੀਪਾਂ ਰੱਖਦੇ ਲੰਡੀਆਂ ਈ ਓਏ। ਬੈਰੀ ਉੱਤੇ ਸਦਾ ਸੋਹਣੀਏ ਸਾਡੀਆਂ ਰਹੀਆਂ ਝੰਡੀਆਂ, ਯਾਰ ਬੜੇ ਨੇ ਸ਼ੌਂਕੀ ਜੱਟ ਦੇ, ਜੀਪਾਂ ਰੱਖਦੇ। ਅਰੇ ਕਰੇ ਨਾ ਜਾਣੀ ਬੱਲੀਏ, ਅਰੇ ਕਰੇ ਨਾ ਜਾਣੀ ਬੱਲੀਏ, ਸਭ ਚੰਗੇ ਕਾਲਜਾਂ ਵਿੱਚ ਪੜੇ। ਫੱਟ ਚੱਕ ਦੇਣਗੇ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਫੱਟ ਚੱਕ ਦੇਣਗੇ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਉਹ ਯਾਰ ਬੜੇ।
ਸਾਡਾ ਬਿੱਲਾ ਭਰਾ ਮਲਵਈ ਗਿੱਧੇ ਵਾਲੇ, ਜੀ ਆਇਆਂ ਨੂੰ। ਪੀਤੀ ਖਾਦੀ ਵਿੱਚ ਕਦੇ ਜੇ ਮਾਰਦੀ ਏ ਲਲਕਾਰਾ ਹੈ ਪੀਸਿਆ, ਚੂ ਨਹੀਂ ਕਰਦਾ ਕੋਈ ਵੀ ਕੁੰਡਾ ਲਾ ਲੈਂਦਾ ਪਿੰਡ ਸਾਰੇ ਓਏ। ਪੀਤੀ ਖਾਦੀ ਵਿੱਚ ਕਦੇ ਜੇ ਮਾਰਦੀ ਏ ਲਲਕਾਰਾ, ਚੂ ਨਹੀਂ ਕਰਦਾ ਕੋਈ ਵੀ ਕੁੰਡਾ ਲਾ ਲੈਂਦਾ ਪਿੰਡ ਸਾਰਾ। ਸਿਰਦਰ ਦੀ ਬਾਜੀ ਲਾ ਦੇਣਗੇ, ਸਿਰਦਰ ਦੀ ਬਾਜੀ ਲਾ ਦੇਣਗੇ, ਤੇਰੇ ਪਿੱਛੇ ਬਣ ਕੇ ਬਹੁਤ ਤੜੇ। ਫੱਟ ਝੱਗ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਫੱਟ ਝੱਗ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਫੱਟ ਝੱਗ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਉਹ ਯਾਰ ਬੜੇ। ਇੱਕ ਵਾਰੀ ਤੁਸੀਂ ਆਪਣੇ ਨਾਂ ਤੇ ਸਾਰੇ ਤਾੜੀ ਲਾ ਲਿਓ। ਬਹੁਤ ਸੋਹਣਾ ਤੁਸੀਂ ਨੱਚ ਰਹੇ ਸੀ, ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਬਾਬਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰਾ ਵੱਡਾ ਭਾਈ ਹੈਪੀ, ਤੁਹਾਨੂੰ ਵੀ ਜੀ ਆਇਆਂ ਨੂੰ। ਆਓ ਗੁਲਾਬ ਵੀਰੇ।